ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਅੱਜ ਨਿਖਰਿਆ ਜੀ ਧੁੱਪ ਆਪਣੇ, ਤੇ ਇੱਕ ਵਾਰ ਫੇਰ ਦੇਖੋ ਹੁਣ ਦੁਬਾਰਾ। ਤੇ ਹੁਣ ਤਾਂ ਬਹੁਤ ਜ਼ਿਆਦਾ ਮੀਂਹ ਪੈ ਗਏ। ਕੱਲ੍ਹ ਆਪਣਾ ਮੇਲਾ ਵੀ ਨਿਕਲ ਗਿਆ ਤੇ ਅੱਜ ਹੈਗੀ ਹੈ ਪੂਰਨਮਾਸੀ ਤੇ ਸੰਡੇ ਦਾ ਦਿਨ। ਤੇ ਮਿਲਦੇ ਹਾਂ ਜੀ ਆਪਾਂ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਇੱਧਰ ਲੱਗ ਰਹੇ ਨੇ ਨਿਸ਼ਾਨੇ, ਜਿਹੜੇ ਕੱਲ੍ਹ ਮੇਲੇ ਤੋਂ ਲੈਤੇ ਨੇ ਰਾਫਲਾਂ, ਪਿਸਤੌਲ। ਚੱਲ ਲਾ ਨਿਸ਼ਾਨਾ। ਨਹੀਂ ਲੱਗਿਆ।
ਲਿਆਓ ਚੱਕ ਕੇ।
ਲਾਵੇਂ। ਕੱਚਾ ਨਿਸ਼ਾਨਾ ਹੈ।
ਇਹਦੇ ਵਿੱਚ ਦੀ ਦੇਖ ਕੇ ਇਹਦੇ।
ਆਪ ਦੇ ਮਰਵਾ ਲਿਆ।
ਕੀ ਲੱਗਿਆ? ਬਸ ਫਿਰ ਤਾਂ ਕੀ ਹੋ ਗਿਆ? ਇਹਦੇ ਵਿੱਚ ਕੀ ਗੱਲ ਹੈ? ਕੋਈ ਨਹੀਂ।
ਨਿਸ਼ਾਨ ਚ ਆਪ ਹੀ।
ਬਸ।
ਨਿਸ਼ਾਨ ਚ ਦੇ ਆਪ ਦੇ ਹੀ ਸੱਟ ਲੱਗੀ।
ਇਹ ਕਿਹੜਾ ਕਿਸੇ ਨੇ ਮਾਰੇ?
ਮੇਰੇ ਨਾ ਮਾਰੀਂ। ਇਹ ਦੇਖਾਂ ਨਿਸ਼ਾਨਾ ਲੱਗੂ। ਤਾਂ ਨਿਕਲੀ ਨਹੀਂ ਰਾਫਲ ਦੀ ਗੋਲੀ, ਨਹੀਂ ਨਿਕਲੀ ਪਿਸਤੌਲ ਦੀ। ਹੁਣ ਲਾ ਦੇਖਾਂਗੇ ਨਿਸ਼ਾਨਾ ਲੱਗੂ, ਪਹਿਲਾਂ ਤਾਂ ਲੱਗਿਆ ਨਹੀਂ। ਇਹ ਆਹ ਚੱਕ, ਫੇਰ ਨਹੀਂ ਲੱਗਿਆ।
ਫੇਰ ਲਾਓ ਦੁਬਾਰੇ।
ਜਦੋਂ ਕੈਮਰੇ 'ਚ ਆਪਾਂ ਵੀਡੀਓ ਬਣਾਉਂਦੇ ਉਦੋਂ ਨਹੀਂ ਤੇ ਨਿਸ਼ਾਨਾ ਲੱਗਦਾ, ਊਂ ਲਾ ਦਿੰਦਾ। ਇਹ ਆਹ ਚੱਕ, ਲਾਤਾ ਵੀ ਲਾਤਾ, ਚੜ੍ਹਾਈ ਹੈ।
ਲਿਆ ਚੱਕ ਕੇ ਦੁਬਾਰੇ, ਫੇਰ ਲਾਓ ਦੁਬਾਰੇ। ਹਾਂ, ਫੇਰ ਇੱਧਰ।
ਅੱਛਾ, ਲਾ ਨਿਸ਼ਾਨਾ। ਇਹ ਚੱਕ ਹੀ ਲਾਤਾ, ਹੀ ਲਾਤਾ। ਹੈਗਾ ਨਿਸ਼ਾਨਚੀ ਮੁੰਡਾ। ਲਓ ਜੀ, ਮੈਂ ਹੁਣ ਚੱਲਿਆ ਅੱਡੇ ਤੇ ਨੂੰ ਲੈਬੋਰਟਰੀ 'ਚ ਰਿਪੋਰਟ ਕਰਾਉਣ। ਕਈ ਦਿਨਾਂ ਦਾ ਸਰੀਰ ਸੈੱਟ ਜਿਹਾ ਨਹੀਂ, ਮੈਂ ਖੂਨ ਦੀ ਰਿਪੋਰਟ ਕਰਾ ਲਈਏ।
ਕਈ ਵਾਰੀ ਖੂਨ ਮੇਰਾ ਗਾੜ੍ਹਾ ਹੋ ਜਾਂਦਾ ਤੇ ਉਹਦੇ ਨਾਲ ਪ੍ਰੋਬਲਮ ਜਿਹੀ ਆ ਜਾਂਦੀ ਹੈ। ਮੈਂ ਚਲੋ ਰਿਪੋਰਟ ਕਰਾ ਲੈਂਦੇ ਹਾਂ, ਚੱਲਦੇ ਹਾਂ ਹੁਣ। ਲਓ ਜੀ, ਆਪਾਂ ਦੇ ਆਏ ਖੂਨ, ਆਪਣੇ ਅੱਡੇ ਦੀ ਲੈਬੋਰਟਰੀ ਹੈਗੀ ਹੈ ਤੇ 12:30 ਕਿਹਾ ਉਹਨਾਂ ਨੇ ਵੀ ਰਿਪੋਰਟ ਆ ਜੂਗੀ, ਦੇਖਦੇ ਹਾਂ ਫਿਰ ਕੀ ਆਉਂਦਾ। ਮਿਲਦੇ ਹਾਂ ਹੁਣ ਬਾਅਦ ਚ। ਲਓ ਜੀ, ਆ ਗਏ ਅਸੀਂ ਰਿਪੋਰਟ ਫੜਨ ਲਈ ਹਰੀਹਰ ਲੈਬੋਰਟਰੀ। ਦੇਖੋ ਕੀ ਰਿਪੋਰਟ ਆਉਂਦੀ ਹੈ। ਲਓ ਜੀ, ਰਿਪੋਰਟਾਂ ਆਪਾਂ ਫੜ ਲਈਆਂ, ਰਿਪੋਰਟ ਆਈ ਹੈ ਕਿ ਨਾਰਮਲ ਹੈ। ਤੇ ਹੁਣ ਚੱਲ ਪਏ ਅੱਗੇ ਆਪਾਂ ਧੂਰੀ ਨੂੰ। ਕਿਣਮਣ ਫੇਰ ਲੱਗ ਗਈ ਹੋਣ। ਫਿਰਦੀਆਂ ਨੇ ਬੱਕਰੀਆਂ। ਚਲੋ ਮਿਲਦੇ ਹਾਂ ਹੁਣ ਧੂਰੀ ਜਾ ਕੇ। ਲਓ ਜੀ, ਧੂਰੀ ਪਹੁੰਚੇ ਤੇ ਉੱਥੇ ਮੀਂਹ ਉਤਰਿਆ ਇੱਕ ਰਸਤਾ। ਰੁਕ ਗਏ ਅਸੀਂ ਦਰਖਤ ਦੇ ਨੀਚੇ।
ਠੀਕ ਹੈ ਨਾ?
ਕਾਫੀ ਕਣੀਆਂ ਜਿਹੀਆਂ ਆ ਗਈਆਂ।
ਗਿਫਟ ਕਿੱਥੇ ਆ ਉੱਥੇ?
ਭੈਣ ਜੀ ਕੁਛ ਕਿਹਾ ਨਾ। ਲਓ ਜੀ, ਅਸੀਂ ਧੂਰੀ ਆਏ ਤੇ ਦਵਾਈ, ਹਟ ਜਾ ਸਕੂਟਰੀ ਹੋ ਜੀ, ਹਟ ਜਾ, ਉਹ ਹਟ ਜਾ ਸਕੂਟਰੀ ਹੋ ਜੀ। ਦਵਾਈ ਲੈਣ ਆਏ ਤੇ ਅਸੀਂ, ਪਰ ਐਤਵਾਰ ਭੁੱਲ ਗਏ। ਡਾਕਟਰ ਦੇ ਬਾਹਰ ਜਾ ਕੇ ਦੇਖਿਆ ਜੀ, ਅੱਜ ਡਾਕਟਰ ਹੈ ਨਹੀਂ ਗਾ। ਇਹ ਭੁੱਲ ਗਏ ਵੀ ਅੱਜ ਸੰਡੇ ਹੈ। ਤੇ ਹੁਣ ਓਨੀ ਪੈਰੀਂ ਵਾਪਸ ਮੁੜ ਗਏ, ਜਮਾਂ ਡਾਕਟਰ ਦੇ ਬਾਹਰ ਚ ਜਾ ਕੇ ਯਾਦ ਆ ਗਿਆ ਵੀ ਅੱਜ ਤਾਂ ਸੰਡੇ ਹੈਗਾ। ਤੇ ਆਹ ਸਾਡੇ ਬੰਦੇ ਦਾ ਦਿਮਾਗ ਬਹੁਤ ਕਾਇਮ ਹੈ, ਮੇਰੇ ਨਾਲ ਹੀ ਹੈਗਾ। ਇਹ ਜਮੀ ਗਲਤੀ ਨਹੀਂ ਕਰਦਾ ਇਹ। ਆਹ ਸਾਡੇ ਬੰਦੇ ਦਾ ਦਿਮਾਗ ਬਹੁਤ ਕਾਇਮ ਹੈ ਇਹਦਾ। ਹੁਣ ਇਹ ਆਪਦਾ ਮੂੰਹ ਨਹੀਂ ਦਿਖਾਉਂਦਾ। ਲਓ ਜੀ, ਅਸੀਂ ਆ ਗਏ ਵਾਪਸ ਪਿੰਡ ਤੇ ਹੁਣ ਮਾੜਾ ਜਿਹਾ ਤੇ ਕੰਮ ਤੇ ਉੱਥੇ ਖੜ੍ਹ ਗਏ ਤੇ ਸਾਨੂੰ ਉੱਥੇ ਜਾ ਕੇ ਡਾਕਟਰ ਦੇ ਬਾਰ 'ਚ ਯਾਦ ਆਇਆ ਵੀ ਅੱਜ ਸੰਡੇ ਹੈ। ਤੇ ਜਿਵੇਂ ਗਏ ਤੇ ਖਾਲੀ ਉਵੇਂ ਮੁੜ ਆਏ, ਕੰਮ ਬਣਿਆ ਨਹੀਂ। ਡਾਕਟਰ ਤੋਂ ਦਵਾਈ ਲੈਣ ਗਏ ਤੇ ਥੋੜ੍ਹੀ ਜਿਹੀ। ਤੇ ਹੁਣ ਅਸੀਂ ਪਿੰਡ ਆ ਗਏ ਦੁਬਾਰੇ।
ਇਹ ਆਪਣੇ ਪਿੰਡ ਦਾ ਬੱਸ ਸਟੈਂਡ, ਸਕੂਲ ਅੱਗੇ।
ਲਓ ਜੀ, ਭਰਾ ਗਿਆ ਹੋਇਆ ਅੱਜ ਛਪਾਰ ਦੇ ਮੇਲੇ ਤੇ, ਤੇ ਉਹਨੇ ਉੱਥੇ ਵੀਡੀਓ ਬਣਾ ਕੇ ਭੇਜੀ ਹੈ। ਦੇਖੋ ਛਪਾਰ ਦਾ ਮੇਲਾ, ਕਿੰਨੇ ਝੂਲੇ ਲੱਗੇ ਨੇ। ਤੇ ਉਹਨੇ ਉੱਥੇ ਵੀਡੀਓ ਬਣਾ ਕੇ ਭੇਜਤੀ ਤੇ ਮੈਂ ਕਿਹਾ ਚਲੋ ਆਪਾਂ ਬਲੌਗ ਦੇ ਵਿੱਚ ਐਡ ਕਰ ਦਈਏ, ਤੁਹਾਨੂੰ ਵੀ ਦਿਖਾਈਏ। ਦੇਖੋ ਕਿੱਡੇ ਕਿੱਡੇ ਝੂਲੇ ਲੱਗੇ ਹੋਏ। ਦੇਖੋ ਜੀ। ਕਿੰਨੇ ਨੇ ਝੂਲੇ ਤੇ ਹੈ ਵੀ ਵੱਡੇ ਵੱਡੇ ਵੇਜ ਆ।
ਲਓ ਜੀ, ਫੇਰ ਕੱਢ ਲਏ ਰੱਬ ਨੇ ਬੱਦਲ, ਵਧੀਆ ਧੁੱਪ ਨਿਕਲੀ ਹੋਈ ਤੀ, ਹੁਣ ਫੇਰ ਲੱਗ ਗਿਆ ਗੱਜਣ। ਮੈਂ ਬੱਦਲ ਹੋ ਗਿਆ, ਮੈਂ ਗੱਜਣ ਲੱਗ ਗਿਆ। ਇੱਧਰ ਮੱਝਾਂ ਬੰਨ੍ਹਦੇ ਨੇ। ਲਓ ਜੀ, ਹੁਣ ਮੈਂ ਗੇੜਾ ਦੇ ਕੇ ਗਿਆ ਗੱਗੀ ਦੇ ਕੋਲੇ ਤੇ ਹੁਣ ਚੱਲਿਆ ਗਾ ਘਰ ਨੂੰ। ਇੱਥੋਂ ਮੁੜ ਚੱਲੇ ਆਪਾਂ 10-20 ਮਿੰਟ ਬੈਠ ਕੇ ਤੇ ਬੱਦਲ ਹੋ ਗਿਆ ਫਿਰ ਬਹੁਤ ਜ਼ਿਆਦੇ। ਕੋਈ ਬੱਦਲ ਹੋ ਗਿਆ ਬਹੁਤ ਜ਼ਿਆਦੇ, ਮੀਂਹ ਦੀ ਹੈ ਬਿਲਕੁਲ ਤਿਆਰੀ। ਤੇ ਤੋਂ ਪਹਿਲਾਂ ਕਰਦੇ ਨਾਮ ਅਨਾਉਂਸ, ਜਿਹਨੇ ਆਪਾਂ ਨੂੰ ਕਰਿਆ ਕਮੈਂਟ। ਅੱਜ ਇੱਕ ਕਮੈਂਟ ਆਇਆ ਸਹਿਜ ਚਹਿਲ ਦੇ ਨਾਂ ਤੇ, ਤੇ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਮੈਂਟ ਕੀਤਾ, ਬਹੁਤ ਵਧੀਆ ਲੱਗਿਆ। ਤੇ ਹੁਣ ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਹੀ ਐਂਡ। ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਸਵੇਰੇ ਸਾਰਿਆਂ ਨੂੰ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।